ਆਸਾ ਮਹਲਾ ਤੀਜਾ। ਗੁਰ ਸਾਇਰ ਸਤਿਗੁਰੂ ਸੱਚ ਸੋਏ। ਸਾਇਰ ਦਾ ਅਰਥ ਹੁੰਦਾ ਹੈ ਸਾਗਰ, ਸਮੁੰਦਰ। ਹੇ ਭਾਈ, ਗੁਰੂ ਗੁਣਾਂ ਦਾ ਸਮੁੰਦਰ ਹੈ। ਗੁਰੂ ਉਸ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦਾ ਰੂਪ ਹੈ। ਪੂਰੇ ਭਾਗ ਗੁਰ ਸੇਵਾ ਹੋਏ। ਮਹਾਰਾਜ ਕਹਿੰਦੇ, ਵੱਡੀ ਕਿਸਮਤ ਨਾਲ ਹੀ ਗੁਰੂ ਦੀ ਦੱਸੀ ਸੇਵਾ ਹੋ ਸਕਦੀ ਹੈ। ਗੁਰੂ ਦੀ ਸੇਵਾ ਕੀ ਹੈ? ਗੁਰ ਕੀ ਸੇਵਾ ਸ਼ਬਦ ਵਿਚਾਰ। ਗੁਰਬਾਣੀ ਨੂੰ ਪੜ੍ਹਨਾ, ਵਿਚਾਰ ਕਰਨਾ ਗੁਰੂ ਦੀ ਸੇਵਾ ਹੈ। ਇਹ ਗੁਰੂ ਦੇ ਚਰਨ ਨੇ, ਇਹ ਗੁਰੂ ਦੇ ਬਚਨ ਨੇ। ਬਚਨਾਂ ਤੇ ਚੱਲਣਾ ਗੁਰੂ ਦੀ ਸੇਵਾ ਹੈ। ਗੁਰੂ ਦੇ ਦੱਸੇ ਰਾਹ ਤੇ ਤੁਰਨਾ ਗੁਰੂ ਦੀ ਸੇਵਾ ਹੈ। ਗੁਰੂ ਅਨੁਸਾਰ ਮਹਾਰਾਜ ਕਹਿੰਦੇ ਨੇ, ਫਰੀਦਾ ਬੁਰੇ ਦਾ ਭਲਾ ਕਰ, ਭਲਾ ਕਰਨਾ ਗੁਰੂ ਦੀ ਸੇਵਾ ਹੈ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈ। ਇੱਥੇ ਸੇਵਾ ਕਰੋਗੇ ਦਰਗਾਹ ਵਿੱਚ, ਤਾਂ ਤੁਹਾਨੂੰ ਸੁਰਖਰੂ ਹੋਣਾ ਪਵੇਗਾ, ਤਾਂ ਤੁਹਾਨੂੰ ਇੱਜ਼ਤ ਮਾਨ ਮਿਲਣੀ ਹੈ।